Oh <laughs> no, Thank you. ਦੀ ਕੀ ਨਾਮਾ ਕਿਹੜਾ ਏਰੀਆ ਤੁਹਾਡਾ ਕਿੱਥੇ ਦੇ ਰਹਿੰਦਾ ਮੇਰਾ ਨਾਮ ਯਾਦਵਿੰਦਰ ਹੈ ਤੇ ਮੈਂ ਪਿੰਡ ਮਾਧਪੁਰ ਤੋਂ ਬਿਲੋਂਗ ਕਰਦਾ ਐਂਡ ਸਰਕਾਰ ਭਗਵਾਨਪਤਮਨ ਸਰਕਾਰ ਦੀ ਸਦਕਾ ਜਿਹੜਾ ਮੇਰੀ ਦਾਦੀ ਦਾ ਸਰਟੀਫਿਕੇਟ ਡੈਥ ਦਾ ਸਾਨੂੰ ਬਹੁਤ ਈਜ਼ੀਲੀ ਮਿਲ ਗਿਆ ਏ ਐਂਡ ਆਮ ਆਲਸੋ ਵੈਰੀ ਗ੍ਰੇਟਫੁਲ ਜੋ ਸਾਡੇ ਆਸ਼ਾ ਵਰਕਰ ਨੇ ਉਹਨਾਂ ਨੇ ਸਾਨੂੰ ਟਾਈਮਲੀ ਹਰ ਇੱਕ ਚੀਜ਼ ਦੀ ਗਾਈਡੈਂਸ ਦਿੱਤੀ ਐਂਡ ਸਾਨੂੰ ਬਿਨਾ ਕਿਸੇ ਪ੍ਰੋਬਲਮ ਤੋਂ ਸਾਡੇ ਸਰਟੀਫਿਕੇਟ ਸਾਡੇ ਕੋਲ ਮਿਲ ਗਿਆ ਥੈਂਕ ਯੂ ਤੁਸੀਂ ਹੁਣ ਮੌਕੇ ਤੇ ਪਹੁੰਚੋ ਕਿੰਨਾ ਟਾਈਮ ਲੱਗਿਆ ਜਿਹੜਾ ਸਰਟੀਫਿਕੇਟ ਬਣਾਉ ਬਿਲਕੁਲ ਵੀ ਆਈ ਲਾਈਕ 1 ਮਿੰਟ ਲੱਗਿਆ ਐਂਡ ਵਿਦਿਨ 1 ਮਿੰਟ ਦਾ ਸਰਟੀਫਿਕੇਟ ਇਜ਼ ਇਨ ਮਾਈ ਹੈਂਡਸ ਬਿਟ ਬਿਊਟੀਫੁਲ ਕਿਹੜਾ ਪਿੰਡ ਆ ਤੁਹਾਡਾ ਅੱਜ ਤੁਸੀਂ ਇੱਥੇ ਕੀ ਕਰਨ ਆਏ ਹੋ ਜਿਹੜਾ ਕੈਂਪ ਲੱਗਿਆ ਜੀ ਅੱਜ ਆਈ ਆਪਣੀ ਦਵਾਈ ਬੁੱਟੀ ਲੈਣ ਆਇਆ ਬਸ ਕੀ ਪ੍ਰੋਬਲਮ ਕੀ ਆ ਤੁਹਾਨੂੰ ਸ਼ੂਗਰ ਆ ਬੀਪੀ ਆ ਅੱਛਾ ਜੀ ਪਹਿਲਾਂ ਕਿਸੇ ਹੋਰ ਪਾਸੇ ਦਵਾਈ ਚਲਦੀ ਸੀ ਬਸ ਖਾਲੀ ਜੀ ਆ ਜਿੱਥੋਂ ਮਲ ਗਈ ਖਾਲੀ ਜੀ ਮੱਕੀ ਪਹਿਲਾਂ ਤੁਹਾਨੂੰ ਦਵਾਈ ਲੈਣ ਲਈ ਦੂਰ ਜਾਣਾ ਪੈਂਦਾ ਸੀ ਅੱਜ ਤੁਹਾਡੇ ਪਿੰਡੇ ਹੀ ਕੈਂਪ ਲੱਗਿਆ ਕਿਵੇਂ ਦਾ ਲੱਗਿਆ ਜੀ ਬਹੁਤ ਵਧੀਆ ਬਹੁਤ ਵਧੀਆ ਬਹੁਤ ਵਧੀਆ ਬਹੁਤ ਵਧੀਆ ਜੀ ਕੀ ਨਾਮ ਹੈ ਮੇਰਾ ਨਾਮ ਜਗਜੀਵਨ ਸਿੰਘ ਹੈ ਜੀ ਕਿਹੜੇ ਪਿੰਡ ਤੋਂ ਆਂਦੇ ਪਿੰਡ ਚਹਿਲਾ ਜੀ ਅੱਜ ਤੁਸੀਂ ਇੱਥੇ ਕੈਂਪ ਦੇ ਵਿੱਚ ਆਏ ਹੋ ਕਿ ਕਿ ਲੈ ਕੇ ਆਏ ਹੋ ਮੈਂ ਇੱਥੇ ਆਪਣੇ ਫਾਦਰ ਦਾ ਡੈਸਟਿਕਟ ਬਣਾਉਣਾ ਸੀ ਉਹ ਹੱਥ ਨਾਲ ਬਣਾਇਆ ਸੀ ਪਹਿਲਾਂ ਫਿਰ ਆਨਲਾਈਨ ਕਰਾਉਣਾ ਪਹਿਲਾਂ ਤੁਹਾਨੂੰ ਕਿੱਥੇ ਜਾਣਾ ਪੈਂਦਾ ਸੀ ਪਹਿਲਾਂ ਸਾਨੂੰ ਮਾਦਪੁਰ ਜਾਣਾ ਪੈਂਦਾ ਸੀ ਮਾਦਪੁਰ ਇੱਕ ਮਹੀਨੇ ਦੇ ਅੰਦਰ ਸਾਨੂੰ ਰਿਪੋਰਟ ਕਰਨੀ ਪੈਂਦੀ ਸੀ ਮਾਦਪੁਰ ਫਿਰ ਉਤੋਂ ਫੇ ਮਾਨੂਪੁਰ ਜਾਂਦਾ ਸੀ ਫਿਰ ਮਾਨੂਪੁਰ ਤੋਂ ਨਿਕਲਦਾ ਆਨਲਾਈਨ ਹੋ ਕੇ ਜੇ ਸਾਨੂੰ ਅੱਜ ਇੱਥੇ ਘਰੇ ਸਾਡਾ ਸਾਰਾ ਕੰਮ ਹੋ ਜਾਣਾ ਇੱਥੇ ਬਹੁਤ ਵਧੀਆ ਕੰਮ ਬਹੁਤ ਬਹੁਤ ਨਾਈਸ ਹੈ ਬਹੁਤ ਵਧੀਆ ਸਰਕਾਰ ਵੱਲੋਂ ਹੋਰ ਵੀ ਬਿਲਕੁਲ ਅਸੀਂ ਖੁਸ਼ ਆਏ ਕੰਮਾਂ ਤੋਂ ਬਹੁਤ ਜੀ ਅਗਲੇ ਕੰਪਿੰਡ ਕਣਾ ਕੈਂਪ ਲੱਗਣ ਧੰਨਵਾਦ ਆ ਸਰਕਾਰ ਦਾ ਬਹੁਤ ਕੰਮ ਕੀਤਾ ਚੰਗਾ ਵਾਈਟ ਵਧੀਆ ਤੁਹਾਡਾ ਅੱਜ ਕੰਮ ਹੋ ਹਾਂਜੀ ਹਾਂਜੀ ਬਸ ਅਸੀਂ ਫਾਰਮ ਭਰ ਲਿਆ ਮੈਂ ਵੀ ਚੈੱਕ ਕਰਕੇ ਉਹਨਾਂ ਨੂੰ ਬਸ ਦੇ ਦੇਣਾ ਸਰ ਉਹਨੂੰ ਨਾ ਕੋਈ ਫੀਸ ਆ ਕੋਈ ਐਕਸਟਰਾ ਨਹੀਂ ਕੋਈ ਫੀਸ ਨਹੀਂ ਲਈ ਇਹਨਾਂ ਨੇ ਕੋਈ ਪੈਸਾ ਨਹੀਂ ਲਿਆ ਇਹਨਾਂ ਨੇ ਇਹਨਾਂ ਲਈ ਸਾਫ ਹੈ ਜੀ ਸਰਕਾਰ ਆਪਦੇ ਦੁਆਰ ਦੀ ਸਟਾਰਟਿੰਗ ਹੋਈ ਹੈ ਕੀ ਕਹੂੰਗਾ ਦੇਖੋ ਤੁਸੀਂ ਸਾਰੇ ਜਾਣਦੇ ਹੋ ਵੀ ਇਹ ਸ਼ੁਰੂਆਤ ਆ ਸਾਰੇ ਪਿਆਰ ਦੇ ਲਈ ਜਾਂ ਬਦਨਸਬ ਹਲਕੇ ਵਿੱਚ 44 ਦੀ ਗੱਲ ਕਰਾਂ ਵੀ ਆਪ ਦੀ ਸਰਕਾਰ ਆਪਣੇ ਦਵਾਰ ਤੇ ਬੜਾ ਚੰਗਾ ਲੱਗ ਰਿਹਾ ਕਿ ਲੋਕਾਂ ਦੇ ਮਸਲੇ ਜਿਹੜੇ ਪਿੰਡ-ਪਿੰਡ ਜਾ ਕੇ ਹੱਲ ਕਰਦੇ ਜੇ ਆਪਾਂ ਗੱਲ ਕਰੀਏ ਜਿਵੇਂ ਆਪਾਂ ਨੂੰ ਪਤਾ ਵੀ 44 ਤਰ੍ਹਾਂ ਦੀ ਸਵਾਵਾਂ ਜਿਹੜੀਆਂ ਪਲਾਂ ਆਨਲਾਈਨ ਪ੍ਰਬੰਧ ਨੇ ਤੇ ਉਹ ਨਾਲ ਦੀ ਨਾਲ ਜਿਹੜਾ ਕੰਮ ਇੱਥੇ ਹਲ ਹੋ ਸਦਾ ਨਾਲ ਦੀ ਨਾਲ ਕੀਤੇ ਜਾ ਰਹੇ ਨੇ ਤੇ ਲੋਕਾਂ 'ਚ ਬਹੁਤ ਵੱਡਾ ਰਿਸਪੌਂਸ ਆ ਤੇ ਲੋਕ ਜਿਸ ਹੱਬ ਨਾਲ ਆ ਰਹੇ ਨੇ ਬੜੇ ਖੁਸ਼ ਨੇ ਮੈਂ ਹੁਣੇ ਦੇਖਿਆ ਇੱਕ ਸਰਟੀਫିକੇਟ ਆਪਾਂ ਦਾ ਸਰਟੀਫିକੇਟ ਦੀ ਗੱਲ ਸੀਗੀ ਉਹ ਵੀਰ ਦਾ ਦਸਤਖਤ ਕਰਪਾ 10 ਮਿੰਟ ਲੱਗੇ ਨੇ ਮੈਨੂੰ ਨਾਲ ਦੀ ਨਾਲ ਉਹਦਾ ਮਤਲਬ ਸਰਟੀਫିକੇਟ ਜਾਰੀ ਹੋ ਗਿਆ ਤੇ ਹਰ ਇੱਕ ਕੰਮ ਜਿਹੜਾ ਇੱਥੇ ਹੋ ਸਕਦਾ ਉਹ ਨਾਲ ਦੀ ਨਾਲ ਕੀਤਾ ਜਾ ਰਿਹਾ ਤੇ ਲੋਕਾਂ 'ਚ ਬਹੁਤ ਪਰਿਸ਼ਾਅ ਹੈ ਐਮਐਨ ਸਾਹਿਬ ਇਹ ਡੇਲੀ ਕੈਂਪ ਚੱਲੇਗਾ ਜੀ ਇਹ ਬਹੁਤ ਚੱਲੇਗਾ ਜੀ ਇਹ ਦਿੱਲੀ ਹੈ ਜੀ ਅੱਜ ਬਦਸਵਾ ਹਲਕੇ ਦੇ ਵਿੱਚ ਨੌ ਪਿੰਡਾਂ ਦੇ ਵਿੱਚ ਕੈਂਪ ਲੱਗ ਰਿਹਾ ਤੇ ਨੌ ਪਿੰਡਾਂ ਦੇ ਵਿੱਚ ਹਰ ਤਰ੍ਹਾਂ ਦੇ ਅਧਕਾਰੀ ਸਾਡੇ ਉੱਤੇ ਬਲੱਭ ਨੇ ਜਿਹੜੀ ਜਿਹੜੀ ਪ੍ਰੋਬਲਮ ਔਕਾ ਦੇ ਹੱਲ ਹੋ ਰਹੀ ਆ ਨਾਲ ਦੀ ਨਾਲ ਕਰ ਰਹੇ ਆ ਜੀ ਤੇ ਜਿਹੜੀ ਨਹੀਂ ਜਾ ਕੇ ਉਹ ਤਹਾਂ ਜਾ ਕੇ ਆਫਿਸ ਚ ਜਣੀ ਆ ਉਹਨੂੰ ਨੋਟ ਕੀਤਾ ਜਾ ਰਿਹਾ ਤੇ ਜੀ ਸਵਾਮਾਂ ਨੇ 44 ਸਵਾਮਾਂ ਤਾਂ ਉਹੀ ਨੇ ਜਿਹੜੀਆਂ ਆਨਲਾਈਨ ਹੈਗੀ ਬਾਕੀ ਉਸ ਤੋਂ ਬਗੈਰ ਹਰ ਇੱਕ ਵਿਭਾਗ ਸਿਹਤ ਪ੍ਰਭਾ ਲਈ ਜੋ ਅਜਨੇ ਵੀ ਮਨੂ ਸਰਕਾਰੀ ਭੁਪਾਲ ਹੈਗੇ ਸਾਰੇ ਜਿਹੜੇ ਨੌ ਦੇ ਨੌ ਪਿੰਡਾਂ ਚ ਹਾਜ਼ਰ ਨੇ ਤੇ ਨਾਲ ਦੀ ਨਾਲ ਉਹ ਜਿਹੜੇ ਕੰਮ ਮੌਕੇ ਦੇ ਕੀਤੇ ਜਾਂਦੇ 21 ਤੋਂ ਸਾਰੇ ਹੋ ਰਹੇ ਨੇ ਲੋਕਾਂ ਦੀਆਂ ਸ਼ਿਕਾਇਤਾਂ ਵੀ ਸੁਣੀਆਂ ਜਾ ਰਹੀਆਂ ਨੇ ਜੀ ਨਹੀਂ ਸ਼ਿਕਾਇਤ ਨਹੀਂ ਅੱਜ ਤਾਂ ਸਿਰਫ ਮੇਨ ਕੰਮ ਨੇ ਜਿਹੜੇ ਜਿਹੜੇ ਕੰਮ ਪਰ ਪੈਂਡਿੰਗ ਪਏ ਨੇ ਕਰਵਾਉਣੇ ਆਲੇ ਪਏ ਨੇ ਉਹ ਸਾਰੇ ਪਿੰਡਾਂ 'ਚ ਜਾ ਕੇ ਮਨੋ ਕਲੀਬ ਸਰਕਾਰ ਪਿੰਡਾਂ ਦੇ ਜਾ ਕੇ ਲੋਕਾਂ ਦੇ ਦਵਾਰੇ ਜਾ ਕੇ ਉਹ ਕੰਮ ਸਾਰੇ ਕੰਪਲੀਟ ਕਰ ਰਹੀ ਹੈ ਕੋਈ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਗਿਆ ਜੀ ਨਹੀਂ ਅੱਜ ਤਾਂ ਸਿਰਫ ਹੈ ਹੀ ਮੇਨ ਕਾਰਨ ਤੁਸੀਂ ਵਿਆਪੀ ਸਰਕਾਰ ਆਪਕੇ ਦਵਾਰ ਕਹਿਣਾ ਹੋ ਰਿਹਾ ਹੈ ਵੀ ਜਿਹੜੇ ਕੰਮ ਹੋਣੇ ਆਲੇ ਨੇ ਜਿਹੜੇ ਸਰਕਾਰ ਦਫਤਰ ਜਾ ਕੇ ਲੋਕ ਕਰਵਾਉਂਦੇ ਨੇ ਉਹ ਅਸੀਂ ਪਿੰਡਾਂ 'ਚ ਜਾ ਕੇ ਪਿੰਡਾਂ ਦੇ ਕਹਿਣਾ ਉਹਨਾਂ ਦੇ ਘਰੇ ਜਾ ਕੇ ਕਰ ਰਹੇ ਆ ਜੀ ਤੇ ਲੋਕ ਬਹੁਤ ਖੁਸ਼ ਨੇ ਜੀ ਜੋ ਨਾਸ਼ਣ ਕਰ ਟੱਟੇ ਗਏ ਨੇ ਉਹ ਤੋੜੂ ਬੁਲਈ ਦੁਬਾਰਾ ਜੀ ਨੋਟੀਫਿਕੇਸ਼ਨ جاری ਹੋ ਗਿਆ ਜੋ ਜੋ ਵੀ ਕੰਮ ਮੁੱਕਦੇ ਹੋ ਸਕਦੇ ਨਾਲ ਦੀ ਨਾਲ ਕੀਤਾ ਜਾ ਰਿਹਾ ਹੈ ਐਮਐਲਏ ਸਾਹਿਬ ਕਈ ਜਿਵੇਂ ਰੈਜ਼ੀਡੈਂਸ ਸਰਟੀਫਿਕੇਟਾਂ ਦਾ ਜਾਂ ਪਾਸਪੋਰਟ ਦਾ ਉਹਦੇ ਵਿੱਚ ਐਮਐਨਸੀ ਦੇ ਸਿਗਨੇਚਰਾਂ ਦੀ ਵੀ ਜ਼ਰੂਰਤ ਪੈਂਦੀ ਹੈ ਪਟਵਾਰੀ ਸਾਹਿਬ ਦੇ ਵੀ ਜ਼ਰੂਰਤ ਅਸਿਗਨੇਚਰਾਂ ਦੀ ਵੀ ਜ਼ਰੂਰਤ ਪੈਂਦੀ ਹੈ ਉਹ ਵੀ ਇੱਥੇ ਮੌਜੂਦ ਨੇ ਜੀ ਔਨ ਦੀ ਸਪੋਟ ਹੀ ਸਾਈਨ ਕੀਤੇ ਜਾਂਦੇ ਨੇ ਦੇਖੋ ਜਿਵੇਂ ਸਰਪੰਚ ਸਾਹਿਬ ਪਿੰਡ ਦੇ ਬੈਠੇ ਨੇ ਜਿੱਥੇ ਲੋੜ ਪੈਂਦੀ ਹੈ ਸਰਪੰਚ ਸਾਹਿਬ ਸਾਈਨ ਕਰਕੇ ਨਾਲ ਦੀ ਨਾਲ ਸਰਟੀਫਿਕੇਟ ਤੇ ਮਨੋ ਤਸਦੀਕ ਕਰ ਰਹੇ ਆ ਤੇ ਪਰਿਵਾਰੀ ਪਰਿਵਾਰੀ ਸਾਹਿਬ ਸਾਰੇ ਇੱਥੇ ਆਨੇ ਸਾਰਾ ਮਤਲਬ ਟੋਟਲ ਹਰ ਇੱਕ ਜਿਹਦੀ ਜ਼ਰੂਰਤ ਹੈਗੀ ਆ ਹਰ ਇੱਕ ਅਧਿਕਾਰੀ ਇੱਥੇ ਬਲਾਉਂਦਾ ਇਹ ਕਿੰਨੇ ਕੇ ਸਮੇਂ ਬਾਅਦ ਜੀ ਦਿੱਤੇ ਜਾਣਗੇ ਜਿਹੜੇ ਵੀ ਸਰਟੀਫਿਕੇਟ ਅੱਜ ਅਪਲਾਈ ਜਿਹੜੇ ਇਹ ਤਾਂ ਨਾਲ ਦੀ ਨਾਲ ਨੇ ਜੀ ਉਹਦਾ ਨਾਲ ਦੀ ਨਾਲ ਹੋਈ ਜਾਣਾ ਇਹਦਾ ਕੰਮ ਤੇ ਦੂਜੀ ਗੱਲ ਹੈ ਕਿ ਇਹ ਪ੍ਰੋਗਰਾਮ ਲਗਭਗ 23 ਤਰੀਕ ਤੱਕ ਜਿਹੜਾ ਪੂਰਾ ਵਿਧਾਨ ਸਭਾ ਹਲਕਾ ਸਵਰਾਲਾ ਕਵਰ ਕਰ ਲੈਣਾ ਅੱਜ 9 ਪਿੰਡਾਂ ਚ ਕੱਲ ਨੂੰ 15ਾਂ ਚ ਇੱਕ ਤਾਂ 9 ਪਿੰਡ ਤੇ ਦੂਜੇ ਨੂੰ 15 ਪਿੰਡ ਦੇ ਹਿਸਾਬ ਨਾਲ ਇਹ 23 ਤਰੀਕ ਦੇ 23 ਜਾਂ 30 30 ਸੌਰੀ 28 ਤਰੀਕ ਤੱਕ ਇਹ ਸਾਰਾ ਕ ਤੇ ਸਾਰਾ ਬਦ ਸੁਭਾ ਹਲਕਾ ਸੁਬਾਲਾ ਸੇਮ ਪੂਰੇ ਪੰਜਾਬ 'ਚ ਇਹ ਮੁਹਿੰਮ ਚੱਲੀ ਹੋਈ ਹੈ ਅਤੇ ਬੜੀ ਬਹੁਤ ਦੇ ਰਿਸਪੋਨਸਿਬਲ ਲੱਗਿਆ ਹੈ ਇੱਕ ਪਿੰਡ ਦੇ ਵਿੱਚ ਕਿੰਨਾ ਕਸਮ ਆਇਆ ਕੈਂਪਾਂ 'ਚ ਇੱਕ ਪਿੰਡ ਦੇ ਵਿੱਚ ਲਗਭਗ 2-3 ਘੰਟੇ ਜੀ 2-3 ਘੰਟੇ ਸਾਰੇ ਹੀ ਜਿਹੜੇ ਆਪਣੇ ਸਬੰਧਤ ਅਧਿਕਾਰੀ ਨੇ ਉੱਥੇ ਹੀ ਆਉਣਗੇ ਸਰ ਇੱਥੇ ਜੀ ਉਸ ਤੋਂ ਬਾਅਦ ਅਗਲਾ ਪਿੰਡ ਜਾਣਗੇ ਇਹਨਾਂ ਨੇ